ਇਹ ਡੱਲੇਵਾਲ ਸਾਹਿਬ ਇਕੱਲੇ ਆਪਦੇ ਲਈ ਨਹੀਂ ਬੈਠੇ, ਆਪਦੇ ਪਰਿਵਾਰ ਲਈ ਨਹੀਂ ਬੈਠੇ, ਇਕੱਲੇ punjab ਲਈ ਨਹੀਂ ਬੈਠੇ, ਉਹ ਹਿੰਦੁਸਤਾਨ ਦੇ ਕਿਸਾਨਾਂ ਲਈ ਬੈਠੇ ਨੇ।
ਡਾਕਟਰ ਸਾਹਿਬ,
ਜੇ ਡੱਲੇਵਾਲ ਸਾਨੂੰ ਹੁਕਮ ਕਰਨਗੇ ਨਾ, ਤੇ ਸਭ ਤੋਂ ਪਹਿਲਾ ਬੰਦਾ ਹੋਊਗਾ ਜਿਹੜਾ ਉਹਨਾਂ ਨਾਲ ਬਰਾਬਰ ਮਰਨ ਵਰਤ ਤੇ ਬੈਠੂਗਾ। ਦਲਵੀਰ ਸਿੰਘ ਗੋਲਡੀ ਦਾ ਇਹ ਵਾਅਦਾ। ਜੇ ਇਹ ਕਿਸਾਨ ਹਿੰਦੁਸਤਾਨ ਦਾ ਢਿੱਡ ਭਰ ਸਕਦਾ ਤੇ ਅੱਜ ਉਹੀ ਕਿਸਾਨ ਨੂੰ ਆਪਦੇ ਮਰਨ ਵਰਤ ਤੇ ਬੈਠਣਾ ਪੈ ਰਿਹਾ, ਮੈਨੂੰ ਲੱਗਦਾ ਇਦੋਂ ਮਾੜੀ ਗੱਲ ਨਹੀਂ ਕੋਈ ਹੋ ਸਕਦੀ। ਤੇ ਇੱਕ ਬੰਦਾ ਆਪਦਾ ਸਾਰਾ ਕੁਝ ਹੀ ਦਾਅ ਤੇ ਲਾਈ ਬੈਠਾ, ਤੇ ਇਹਨਾਂ ਦੀ ਬਿਨਾਂ ਕਿਸੇ ਧੜੇਬੰਦੀ ਤੋਂ ਆਪਾਂ ਨੂੰ ਮਦਦ ਕਰਨੀ ਚਾਹੀਦੀ। ਗੱਲਾਂ ਨੂੰ ਨਾ ਤਾਂ ਲਾਗੂ ਕਰਿਆ ਸਰਕਾਰ ਨੇ, ਤੇ ਬਹੁਤੇ ਸਾਰੇ ਲੋਕਾਂ ਨੂੰ ਤਾਂ ਇਹੀ ਨਹੀਂ ਪਤਾ, ਸਿਰਫ ਬਾਹਰ ਬੈਠੇ ਅਗਲਾ ਕਿੰਤੂ ਪਰੰਤੂ ਕਰੀ ਜਾਂਦਾ। ਤੇ ਮੈਂ ਉਹ ਸਾਰੇ ਲੋਕਾਂ ਤੋਂ ਪੁੱਛਣਾ ਚਾਹਣਾ ਕਿ ਆਪਣੀ punjab ਦੀ ਜਿਹੜੀ ਸਾਰੀ ਇਕਨੋਮੀ ਆ, ਚਾਹੇ ਹਰਿਆਣਾ ਦੀ ਲਾਈਏ, ਯੂਪੀ ਦੀ ਲਾਈਏ, ਪੂਰੇ ਹਿੰਦੁਸਤਾਨ ਦੀ ਜੇ ਗੱਲ ਕਰੀਏ, ਡੱਲੇਵਾਲ ਸਾਹਿਬ ਇਕੱਲੇ ਆਪਦੇ ਲਈ ਨਹੀਂ ਬੈਠੇ, ਆਪਦੇ ਪਰਿਵਾਰ ਲਈ ਨਹੀਂ ਬੈਠੇ, ਇਕੱਲੇ punjab ਲਈ ਨਹੀਂ ਬੈਠੇ, ਉਹ ਹਿੰਦੁਸਤਾਨ ਦੇ ਕਿਸਾਨਾਂ ਲਈ ਬੈਠੇ ਨੇ।
ਡਾਕਟਰ ਸਾਹਿਬ ਨੇ ਕਿਹਾ ਕਿ ਹਾਲਤ ਸਹੀ ਨਹੀਂ ਹੈ, ਅੱਜ ਤਾਂ ਇੰਨੀ ਕਮਜ਼ੋਰੀ ਆ ਚੁੱਕੀ ਹੈ ਕਿ ਉਹਨਾਂ ਦਾ ਵਜ਼ਨ ਵੀ ਨਹੀਂ ਤੋਲਿਆ ਜਾ ਸਕਿਆ।
ਬਿਲਕੁਲ, ਇਹ ਤੁਸੀਂ ਆਪਦੇ ਆਪ ਹੀ ਸਮਝਦਾਰ ਹੋ, ਕਿੰਨੀ ਗੰਭੀਰ ਬਿਮਾਰੀ ਦੇ ਬਾਵਜੂਦ ਵੀ ਬੰਦਾ ਡਟ ਕੇ ਲੜਾਈ ਲੜ ਰਿਹਾ ਤੇ ਆਪਦੀ ਸ਼ਹਾਦਤ ਦੇਣ ਨੂੰ ਤਿਆਰ ਖੜਾ, ਕਿਉਂਕਿ ਹੁਣ ਹੋਰ ਕੋਈ ਹੱਲ ਹੀ ਨਹੀਂ ਸੀ ਰਿਹਾ। ਇੱਥੇ ਲਗਾਤਾਰ 7-8 ਮਹੀਨਿਆਂ ਤੋਂ ਬੈਠੇ ਨੇ। ਉਦੋਂ ਪਹਿਲਾਂ ਸਾਡੀਆਂ ਬੀਬੀਆਂ, ਭੈਣਾਂ, ਬੱਚੇ, ਕੋਈ ਮੈਂ ਕਹਿਣਾ punjab ਦਾ ਜੀ ਇਹੋ ਜਿਹਾ ਨਹੀਂ ਹੋਣਾ ਜਿਹੜਾ ਧਰਨਿਆਂ 'ਚ ਨਹੀਂ ਪਹੁੰਚਿਆ। ਸੋ ਅੱਜ ਮੈਨੂੰ ਲੱਗਦਾ ਧੜੇਬੰਦੀਆਂ ਤੋਂ ਉੱਠ ਕੇ ਅੱਜ ਡੱਲੇਵਾਲ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾਉਣ ਦੀ ਲੋੜ ਆ। ਇਹ ਇਕੱਲੀ ਡੱਲੇਵਾਲ ਸਾਹਿਬ ਦੀ ਲੜਾਈ ਨਹੀਂ ਹੈਗੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਚਾਚਾ ਜੀ ਅਜੀਤ ਸਿੰਘ ਹੋਰਾਂ ਨੇ ਪਗੜੀ ਸੰਭਾਲ ਜੱਟਾ ਜਿਹੜਾ ਮੋਰਚਾ ਲਾਇਆ ਸੀ ਨਾ, ਉਦੋਂ ਅੰਗਰੇਜ਼ਾਂ ਨੂੰ ਘੁੱਟਨੇ ਟੇਕਣੇ ਪੈ ਗਏ ਸੀ। ਉਦੋਂ ਪੂਰੇ ਹਿੰਦੁਸਤਾਨ ਦੀ ਗੱਲ ਕਰੀ ਗਈ ਸੀ। ਉਦੋਂ ਉਹਨਾਂ ਨੂੰ ਉਸ ਸਮੇਂ ਦੇ ਵਿੱਚ ਰਾਸ਼ਟਰਪਤੀ ਦੀ ਅਹੁਦਿਆਂ ਤੱਕ ਪਹੁੰਚ ਗਈ, ਪਰ ਉਹਨਾਂ ਨੇ ਹਮੇਸ਼ਾ ਹੀ ਜਿਹੜੀ ਲੜਾਈ ਆ ਉਹ ਕਿਸਾਨਾਂ ਲਈ ਲੜੀ।
ਤੁਹਾਡੇ ਵੱਲੋਂ ਕੀ ਗੱਲਬਾਤ ਕੀਤੀ ਜਾਏਗੀ?
ਤੁਹਾਡੇ ਤੋਂ ਪਹਿਲਾਂ ਇੱਥੇ ਰਾਜਾ ਵੜਿੰਗ ਵੀ ਪਹੁੰਚੇ ਸੀ ਤੇ ਭਾਨਾ ਸਿੱਧੂ ਆਏ ਨੇ ਹੁਣੀ।
ਜੀ ਹਾਂ,
ਜਿਹੜੇ ਹੋਰ ਇੱਥੇ ਆਗੂ ਆ ਰਹੇ ਨੇ, ਲੀਡਰ ਆ ਰਹੇ ਨੇ, ਉਹਨਾਂ ਨੂੰ ਚਾਹੀਦਾ ਕਿ ਜਿਹੜੇ ਪਾਰਟੀਆਂ ਦੇ ਵਰਕਰ ਨੇ ਉਹਨਾਂ ਨੂੰ ਇੱਥੇ ਲਿਆ ਕੇ ਬਿਠਾਉਣ, ਤਾਂ ਕਿ ਇਕੱਠ ਜਿਹੜਾ ਉਹ ਵੱਧ ਸਕੇ ਤੇ ਇੱਕ ਹੋਰ ਪ੍ਰੈਸ਼ਰ ਆ ਜਿਹੜਾ ਉਹ ਬਣਾਇਆ ਜਾ ਸਕੇ।
ਜੇ ਡੱਲੇਵਾਲ ਸਾਨੂੰ ਹੁਕਮ ਕਰਨਗੇ ਨਾ, ਤੇ ਸਭ ਤੋਂ ਪਹਿਲਾ ਬੰਦਾ ਹੋਊਗਾ ਜਿਹੜਾ ਉਹਨਾਂ ਨਾਲ ਬਰਾਬਰ ਮਰਨ ਵਰਤ ਤੇ ਬੈਠੂਗਾ। ਦਲਵੀਰ ਸਿੰਘ ਗੋਲਡੀ ਦਾ ਇਹ ਵਾਅਦਾ। ਜੇ ਮੈਨੂੰ ਅੱਜ ਉਹ ਹੁਕਮ ਕਰਨਗੇ, ਬਿਲਕੁਲ ਕਰੂੰਗਾ ਜੀ, ਕਿਉਂ ਨਹੀਂ ਕਰਾਂਗੇ।
ਗੱਲ ਕਰੋਗੇ?
ਅਸੀਂ ਤਾਂ ਹੀ ਆਏ ਆ, ਸਾਰਾ ਜਥਾ ਲੈ ਕੇ ਆਏ ਆ ਤੇ ਅਸੀਂ ਬਿਨਾਂ ਪਾਰਟੀਬਾਜ਼ੀ ਤੋਂ ਆਏ ਆ। ਮੈਂ ਪਹਿਲਾਂ ਵੀ ਦੋ ਵਾਰ ਤੁਰ ਕੇ ਸਿੰਘੂ ਤੇ ਟਿੱਕਰੀ ਬਾਰਡਰ ਗਿਆ ਆਪਦੇ ਟੱਬਰ ਦੇ ਨਾਲ। ਅੱਜ ਫੇਰ ਅਸੀਂ ਡੱਲੇਵਾਲ ਸਾਹਿਬ ਦੀ ਮਦਦ ਲਈ। ਸਭ ਤੋਂ ਪਹਿਲਾਂ ਤਾਂ ਅਸੀਂ ਛੋਟੇ ਛੋਟੇ ਆਪਾਂ ਸਾਰੇ ਕਿਸਾਨ ਆ, ਆਪਾਂ ਉੱਥੋਂ ਪੈਦਾ ਹੋਏ ਆ, ਸਾਰੇ ਪਿੰਡਾਂ ਦੇ ਜਾਏ ਆ ਆਪਾਂ। ਸੋ ਸਭ ਤੋਂ ਪਹਿਲਾ ਫਰਜ਼ ਆਪਣਾ ਜਿਹੜਾ ਇਹ ਬਣਦਾ ਕਿ ਆਪਾਂ ਅੱਜ ਇੱਕ ਸਾਡਾ ਨੇਤਾ, ਕਿਸਾਨ ਨੇਤਾ ਸਾਡੇ ਲਈ ਮਰਨ ਲਈ ਤਿਆਰ ਖੜਾ, ਮੌਤ ਨਾਲ ਮੱਥਾ ਲਾਈ ਖੜਾ ਉਹ, ਤੇ ਅੱਜ ਆਪਾਂ ਨੂੰ ਉਹਨਾਂ ਦੀ ਮਦਦ ਕਰਨ ਦੀ
ਗੋਲਡੀ ਬਾਈ ਜੀ, ਅੱਜ ਮਰਨ ਵਰਤ ਨੂੰ 20 ਦਿਨ ਹੋ ਗਏ ਨੇ ਤੇ ਜਥੇਬੰਦੀਆਂ ਵਾਲੇ ਉਰੇ ਕੋਈ ਨਹੀਂ ਪਹੁੰਚ ਨਹੀਂ ਆ। ਟਿਕੈਤ ਸਾਹਿਬ ਪਹੁੰਚੇ ਨੇ ਤੇ ਉਗਰਾਹਾਂ ਦਾ ਅਲੱਗ ਅਲੱਗ ਬਿਆਨ ਆਉਂਦਾ ਏ, ਰੁਲਦੂ ਸਿੰਘ ਮਾਨਸਾ ਦਾ ਅਲੱਗ ਬਿਆਨ ਆਉਂਦਾ, ਜਥੇਬੰਦੀਆਂ ਇਕੱਠੀਆਂ ਕਿਉਂ ਨਹੀਂ ਹੋ ਰਹੀਆਂ?
ਹਾਲਾਂਕਿ ਕੱਲ ਚਿੱਠੀ ਵੀ ਲਿਖ ਦਿੱਤੀ ਗਈ।
ਦੇਖੋ, ਇਹ ਤਾਂ ਉਹ ਦੱਸ ਸਕਦੇ ਨੇ ਵੀ ਜਥੇਬੰਦੀਆਂ ਵਾਲੇ, ਪਰ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਆ ਕਿ ਜਿੱਥੇ ਜਥੇਬੰਦੀਆਂ ਨੇ, ਚਾਹੇ ਕੋਈ ਪੋਲੀਟੀਕਲ ਪਾਰਟੀਆਂ ਨੇ, ਚਾਹੇ ਕੋਈ ਆਰਗੇਨਾਈਜੇਸ਼ਨ ਨੇ, ਸਾਰਿਆਂ ਨੂੰ ਆਪਦੇ ਧੜੇਬੰਦੀਆਂ ਭੁਲਾ ਦਿਓ। ਇਸ ਟਾਈਮ ਜੇ ਲੜਾਈ ਆ ਤਾਂ ਉਹ ਕਿਸਾਨੀ ਦੀ ਲੜਾਈ ਆ। ਜੇ ਇਹ ਕਿਸਾਨ ਹਿੰਦੁਸਤਾਨ ਦਾ ਢਿੱਡ ਭਰ ਸਕਦਾ ਤੇ ਅੱਜ ਉਹੀ ਕਿਸਾਨ ਨੂੰ ਆਪਦੇ ਮਰਨ ਵਰਤ ਤੇ ਬੈਠਣਾ ਪੈ ਰਿਹਾ, ਮੈਨੂੰ ਲੱਗਦਾ ਇਦੋਂ ਮਾੜੀ ਗੱਲ ਨਹੀਂ ਕੋਈ ਹੋ ਸਕਦੀ। ਤੇ ਇੱਕ ਬੰਦਾ ਆਪਦਾ ਸਾਰਾ ਕੁਝ ਹੀ ਦਾਅ ਤੇ ਲਾਈ ਬੈਠਾ ਤੇ ਇਹਨਾਂ ਦੀ ਬਿਨਾਂ ਕਿਸੇ ਧੜੇਬੰਦੀ ਤੋਂ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ।
ਗੋਲਡੀ ਜੀ, ਤੁਸੀਂ ਕਹੋਗੇ ਜਾ ਕੇ ਵੀ ਤੁਸੀਂ ਮਰਨ ਵਰਤ ਤੇ ਬੈਠੋਗੇ ਨਾਲ?
ਤੇ ਸਰ
ਬਿਲਕੁਲ ਜੀ, ਮੈਂ ਉਹਨਾਂ ਤੋਂ ਇਹ ਉਹਨਾਂ ਨਾਲ ਗੱਲ ਕਰੂੰਗਾ ਤੇ ਜੋ ਵੀ ਉਹ ਹੁਕਮ ਕਰਨਗੇ। ਦੇਖੋ, ਉਹਨਾਂ ਨੇ ਇਹ ਸਾਰਾ ਆਰਗੇਨਾਈਜ਼ ਕਰਿਆ ਹੋਇਆ, ਉਹਨਾਂ ਤੋਂ ਅਸੀਂ ਬਾਹਰ ਨਹੀਂ ਹੋ ਸਕਦੇ।
ਤੇ ਭਗਵੰਤ ਮਾਨ ਸਰਕਾਰ ਦਾ ਕੋਈ ਬਿਆਨ ਨਹੀਂ ਆਇਆ, ਉਹਨਾਂ ਦਾ ਕੋਈ ਮੰਤਰੀ ਦਾ ਬਿਆਨ ਨਹੀਂ ਆਇਆ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਦੇਖੋ, ਮੈਂ ਇੱਥੇ ਕੋਈ ਪੋਲੀਟੀਕਲ ਬਿਆਨ ਨਹੀਂ ਦੇਣਾ ਜੀ। ਇਹ ਸਾਡਾ ਫਰਜ਼ ਬਣਦਾ ਸੀਗਾ ਜੀ, ਅਸੀਂ ਆਪਦੇ ਸਾਰੇ ਭੈਣ ਭਰਾ ਅਸੀਂ ਇਕੱਠੇ ਇੱਥੇ ਆਏ ਆ ਤੇ ਇਸੇ ਚੀਜ਼ ਨੂੰ ਜਿਹੜਾ ਉਹਨਾਂ ਨੂੰ ਅਸੀਂ ਸਤਿਕਾਰ ਭੇਂਟ ਇੱਥੇ ਪਹੁੰਚੇ ਆ ਤੇ ਅਸੀਂ ਬੈਠਾਂਗੇ ਉੱਥੇ, ਜੋ ਉਹਨਾਂ ਦਾ ਹੁਕਮ ਹੋਊਗਾ ਅਸੀਂ ਉਹਨੂੰ ਮੰਨਾਂਗੇ ਤੇ ਉਸੇ ਤਰੀਕੇ ਨਾਲ ਜਿਹੜੀ ਅਗਲੀ ਕਾਰਵਾਈ ਕਰਾਂ।
ਬਾਈ ਜੀ, ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਜੀ, ਉਸ ਨੂੰ ਲੈ ਕੇ ਕੋਈ ਰਣਨੀਤੀ ਘੜੀ ਗਿਆ ਤਾਂ ਕਿ ਉੱਥੇ ਪ੍ਰਦਰਸ਼ਨ ਕੋਈ ਕੀਤਾ ਜਾ ਸਕੇ ਜਾਂ
ਅਰਾਊਂਡ 150 ਮੈਂਬਰ ਪਾਰਲੀਮੈਂਟ ਜਿਹੜਾ ਕਿਸਾਨੀ ਖੇਤਰਾਂ ਨਾਲ ਸੰਬੰਧਿਤ ਆ, ਜੇ ਉਹ ਇਕੱਤਰ ਹੋ ਕੇ ਸਾਰੇ ਡੱਲੇਵਾਲ ਸਾਹਿਬ ਦੀ ਆਵਾਜ਼ ਚੱਕਣ ਤਾਂ ਬਿਲਕੁਲ ਇਸ ਚੀਜ਼ ਦਾ ਬਹੁਤ ਜ਼ਿਆਦਾ ਵੱਡਾ ਫਰਕ ਪਊਗਾ ਤੇ ਇਹਦੇ ਉੱਤੇ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਆ। ਇੱਕ ਮੈਂ ਬਾਰ-ਬਾਰ ਇੱਕੋ ਗੱਲ ਕਹਿ ਰਿਹਾ ਵੀ ਡੱਲੇਵਾਲ ਸਾਹਿਬ ਕਦੇ ਕੋਈ ਆਪਣੇ ਲਈ ਨਹੀਂ ਧਰਨੇ ਤੇ ਬੈਠੇ ਜਾਂ ਆਪਣੇ ਲਈ ਉਹਨਾਂ ਨੂੰ, ਇਹ ਤਾਂ ਆਪਾਂ ਸਾਰੇ, ਤੁਸੀਂ ਵੀ ਹੋ, ਆਪਾਂ ਸਾਰੇ ਜਿੰਨੇ ਇੱਥੇ ਖੜੇ ਆ, ਜਿਹੜੇ punjab ਨਾਲ ਸੰਬੰਧਿਤ ਨੇ, ਹਰਿਆਣੇ ਨਾਲ ਸੰਬੰਧਿਤ ਨੇ, ਯੂਪੀ ਨਾਲ, ਬਿਹਾਰ ਨਾਲ, ਜਿੱਥੇ ਵੀ ਖੇਤੀਬਾੜੀ ਕਿਸੇ ਵੀ ਸੂਬੇ 'ਚ ਹੁੰਦੀ ਆ, ਹਰ ਇੱਕ ਕਿਸਾਨ ਦੀ ਆਵਾਜ਼ ਬੁਲੰਦ ਕਰਨ ਲਈ ਉਹ ਇਨਸਾਨ ਬੈਠਾ ਤੇ ਉਹਦੀ ਮਦਦ ਕਰਨਾ ਸਾਡਾ ਸਾਰਿਆਂ ਦਾ, ਹਰ ਇੱਕ ਧੜੇਬੰਦੀ ਤੋਂ ਉੱਠ ਕੇ ਉਹਨਾਂ ਮਦਦ ਕਰਨਾ ਇੱਕ ਇਨਸਾਨੀਅਤ ਦੇ ਤੌਰ ਤੇ। ਹੁਣ ਤੁਸੀਂ ਭੁੱਲ ਜਾਓ ਸਾਰਾ ਕੁਝ ਵੀ ਤੁਸੀਂ ਕਿਹੜੇ ਧੜੇ ਨਾਲ ਹੋ, ਕਿਹੜੇ ਜਥੇਬੰਦੀ ਨਾਲ ਸੰਬੰਧਿਤ ਹੋ, ਆਪਾਂ ਸਾਰੇ ਇਕੱਠੇ ਹੋ ਕੇ ਆਪਦੇ ਜਿਹੜੇ ਲੀਡਰ ਦੀ ਮਦਦ ਕਰੀਏ ਤੇ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ।
ਤੇ ਕਾਂਗਰਸ ਪਾਰਟੀ ਤੋਂ ਹੋਰ ਵੀ ਕੋਈ ਲੀਡਰ ਪਹੁੰਚੋ, ਤੁਹਾਡੀ ਗੱਲਬਾਤ ਹੋਈ ਹੈ ਕਿਸੇ ਲੀਡਰ ਨਾਲ, ਕੋਈ ਹੋਰ ਵੀ ਲੀਡਰ ਵਾਲੇ?
ਨਹੀਂ, ਮੈਂ ਇੱਥੇ ਪੋਲੀਟੀਕਲ ਤੌਰ ਤੇ ਆਇਆ ਹੀ ਨਹੀਂ ਭਾਈ। ਮੈਂ ਇੱਥੇ ਬਿਲਕੁਲ, ਮੈਂ ਦੇਖੋ ਪਹਿਲਾਂ ਵੀ ਦੋ ਵਾਰ ਜਦੋਂ ਸਿੰਘੂ ਤੇ ਟਿੱਕਰੀ ਬਾਰਡਰ ਅਸੀਂ ਪੈਦਲ ਜਾ ਕੇ ਆਏ ਆ ਟੱਬਰ ਦੇ ਸਮੇਤ, ਅੱਜ ਵੀ ਅਸੀਂ ਸਾਰਾ ਜਥਾ ਇਕੱਠੇ ਹੋ ਕੇ ਆਏ ਆ। ਇਹ ਬਿਲਕੁਲ ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਬਹੁਤ ਛੋਟੇ ਨਿਮਾਣੇ ਜਿਹੇ ਕਿਸਾਨ ਆ, ਕਿਸਾਨ ਦਾ ਪੁੱਤ ਆ ਮੈਂ, ਤੇ ਉਸ ਚੀਜ਼ ਨੂੰ ਲੈ ਕੇ ਦੇਖੋ ਇਹ ਲੜਾਈ ਸਾਡੀ ਵੀ ਆ, ਤੁਹਾਡੀ ਵੀ ਆ, ਹਰ ਇੱਕ ਬੰਦੇ ਦੀ ਆ ਜਿਹੜੀ ਉਹ ਲੜ ਰਹੇ ਨੇ। ਸੋ ਆਪਾਂ ਸਾਰਿਆਂ ਨੂੰ ਇਕੱਤਰ ਹੋ ਕੇ ਜਿਹੜੀ ਇਹ ਜੰਗ ਦੇ ਵਿੱਚ ਕੁੱਦਣਾ ਪਊਗਾ, ਹੰਭਲਾ ਮਾਰਨਾ ਪਊਗਾ। ਤੁਸੀਂ ਦੇਖ ਲਿਓ, ਦਿਨ ਪ੍ਰਤੀ ਦਿਨ ਜਿਹੜਾ ਇਹ ਸੰਘਰਸ਼ ਹੋਰ ਤਕੜਾ ਹੁੰਦਾ ਜਾ ਰਿਹਾ ਤੇ ਬਿਲਕੁਲ ਵਧੂਗਾ ਜੀ, ਕਿਉਂ ਨਹੀਂ ਵਧੂਗਾ।
ਕਿਉਂਕਿ ਇਕੱਠ ਵੱਧਦਾ ਜਾ ਰਿਹਾ ਹੈ।
ਪਹਿਲਾਂ ਇਹ ਮੈਸੇਜ ਨੀਚੇ ਤੱਕ ਕਲੀਅਰ ਹੀ ਨਹੀਂ ਸੀ, ਠੀਕ ਹੈ ਨਾ? ਵਿਚਾਰੇ ਇੱਥੇ ਜਿਹੜਾ ਉਹਨਾਂ ਨੇ ਇੰਨੇ ਦਿਨਾਂ ਤੋਂ ਬੈਠੇ ਨੇ, ਇਹ ਸਾਡਾ ਫਰਜ਼ ਬਣਦਾ ਵੀ ਅਸੀਂ ਉਹਨਾਂ ਦੀ ਆਵਾਜ਼ ਆ ਜਿਹੜੀ ਉਹ ਕੱਲੇ ਕੱਲੇ ਘਰ ਤੱਕ ਪਹੁੰਚਾਈਏ, ਤੇ ਉਹਦੇ 'ਚ ਆਪਾਂ ਇਹ ਲੱਗੇ ਹੋਏ ਆ। ਇੱਥੇ ਆਉਣਾ ਵੀ ਇਹੀ ਚੀਜ਼ ਦਾ ਸੰਕੇਤ ਆ ਜੀ। ਤੁਸੀਂ ਸਾਰੇ ਇੰਨੀ ਸਾਰੇ ਜਣੇ ਸਾਡੀਆਂ ਆਵਾਜ਼ਾਂ ਨੂੰ, ਜਿਹੜੀਆਂ ਸਾਡੀਆਂ ਗੱਲਾਂ ਨੂੰ, ਡੱਲੇਵਾਲ ਸਾਹਿਬ ਦੀ ਜਿਹੜੀ ਇਹ ਦਲੇਰਾਨਾ, ਜਿਹੜੀ ਮੈਂ ਕਹਿ ਸਕਦਾ ਕਿ ਆਪਦਾ ਮੌਤ ਨਾਲ ਉਹਨਾਂ ਨੇ ਜਿਹੜਾ ਮੱਥਾ ਲਾ ਰੱਖਿਆ, ਉਹਦੀ ਕਵਰੇਜ ਨੂੰ ਤੁਸੀਂ punjab ਦੇ ਕੋਨੇ-ਕੋਨੇ ਤੱਕ ਪਹੁੰਚਾਉਣੇ ਹੋ। ਮੈਂ ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਆ ਕੱਲੇ-ਕੱਲੇ ਘਰ ਤੱਕ ਉਹਨਾਂ ਦੀ ਆਵਾਜ਼ ਪਹੁੰਚਾਉਣਾ।